ਸੋ ਹੈਲੋ ਗਾਇਸ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਸੋ ਅੱਜ ਦਾ ਵਲੌਗ ਵੀ ਬਹੁਤ ਵਧੀਆ ਵਾ। ਸੋ ਤੁਸੀਂ ਵਲੌਗ ਦੇ ਨਾਲ ਬਣੇ ਰਹੋ, ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ ਤੇ ਬਿਲਕੁਲ ਸਕਿਪ ਕਰਕੇ ਨਾ ਦੇਖਿਓ, ਫੁੱਲ ਵਾਚ ਕਰਿਓ ਜੀ ਵੀਡੀਓ। ਸੋ ਅੱਜ ਅਸੀਂ ਆਏ ਆ ਆਪਣੇ ਪੇਕੇ ਪਰਿਵਾਰ ਦੇ ਵਿੱਚ ਤੇ ਇੱਥੇ ਮੇਰੀ ਮੰਮੀ ਨੇ ਤੇ ਸੋ ਉਧਰ ਮੇਰੇ ਵੱਡੇ ਭਾਬੀ ਜੀ ਨੇ ਤੇ ਉਧਰ ਬੱਚੇ ਖੇਡ ਰਹੇ ਨੇ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਸਾਡੀ ਕਿਚਨ, ਮਤਲਬ ਜਿੱਥੇ ਮੈਂ ਪੇਕੇ ਪਰਿਵਾਰ ਚ ਆਈ ਹਾਂ ਉੱਥੇ ਮੇਰੇ ਭਰਾ ਦਾ ਘਰ ਏ ਤੇ ਇਹ ਸਾਡੀ ਕਿਚਨ ਹੈ। ਹਜੇ ਮਤਲਬ ਸਾਰਾ ਕੰਮ ਹੋਣ ਵਾਲਾ ਹੈ ਕੋਠੀ ਦਾ, ਹਜੇ ਕੰਪਲੀਟ ਨਹੀਂ ਹੋਈ ਹੈਗੀ। ਤੇ ਕਿਚਨ ਦਾ ਸਮਾਨ ਰੱਖਿਆ ਹੋਇਆ ਵਾ ਤੇ ਬਾਕੀ ਸਾਰਾ ਮਤਲਬ ਕੱਚਾ ਹੀ ਆ ਸਾਰਾ। ਇੱਧਰ ਪੌੜੀਆਂ ਜਾਂਦੀਆਂ ਨੇ ਤੇ ਇੱਧਰ ਬੈੱਡਰੂਮ ਆ। ਇਹ ਮੇਰੀ ਮੰਮੀ ਜੀ ਦਾ, ਇਹ ਮੇਰੇ ਛੋਟੇ ਵੀਰ ਦਾ ਬੇਟਾ ਹੈ। ਤੇ ਇੱਧਰ ਮੈਂ ਤੁਹਾਨੂੰ ਦੱਸਦੀ ਆ, ਇੱਧਰ ਮੇਰੇ ਡੈਡੀ ਜੀ ਦੀ ਫੋਟੋ ਆ। ਆ ਵੇਖੋ ਮੇਰੇ ਡੈਡੀ ਜੀ ਦੀ ਫੋਟੋ ਥੋੜੀ ਖਰਾਬ ਹੋ ਗਈ ਹੈ, ਨਵੀਂ ਬਣਾਉਣੇ ਦਿੱਤੀ ਆ। ਦਾਦਾ ਜੀ ਦੀ ਫੋਟੋ ਆ, ਸੋ ਇਹ ਮੇਰੇ ਦਾਦਾ ਜੀ ਦੀ ਆ। ਤੇ ਇੱਧਰ ਹੈਗਾ ਏ ਸਟੋਰ। ਸੋ ਇੱਧਰ ਤੁਹਾਨੂੰ ਦੱਸਦੇ ਆਪਾਂ ਸਟੋਰ। ਸੋ ਇੱਧਰ ਨੇ, ਸੋ ਇਹ ਹੈ ਲੋਬੀ ਤੇ ਇੱਧਰ ਇੱਕ ਬੈੱਡਰੂਮ। ਸੋ ਇੱਧਰ ਇੱਕ ਬੈੱਡਰੂਮ ਆ ਤੇ ਇਹ ਮੇਰੇ ਭਰਾ ਦੀ ਫੋਟੋ ਹੈ। ਤੇ ਇਹ ਮੈਂ ਸੀਸਾ ਬਣਾਇਆ ਹੋਇਆ ਸੀ, ਇਹ ਮੈਂ ਖੁਦ ਬਣਾਇਆ ਸੀ। ਤੇ ਤੇ ਇੱਧਰ ਹੈਗਾ ਹੈ ਡਰਾਇੰਗ ਰੂਮ। ਸੋ ਇੱਧਰ ਡਰਾਇੰਗ ਰੂਮ ਆ। ਸੋ ਇਹ ਡਰਾਇੰਗ ਰੂਮ ਆ। ਬਾਕੀ ਕੋਠੀ ਦਾ ਸਾਰਾ ਕੰਮ ਕਰਾਉਣ ਵਾਲਾ ਹੈ ਜੀ। ਸੋ ਆਪਾਂ ਇੱਥੇ ਬਣਾ ਰਹੇ ਹਾਂ ਚਣੇ। ਸੋ ਹੁਣ ਆਪਾਂ ਚਣਿਆਂ ਨੂੰ ਤੜਕਾ ਲਗਾਵਾਂਗੇ ਜੀ। ਆਹੋ ਖਾਣੀ ਦੇ ਮੈਂ ਜਿੱਥੇ ਆਪਾਂ ਚਣਿਆਂ ਨੂੰ ਲਾਤਾ ਤੜਕਾ।
ਇਹ ਕੀ ਹੈ? ਬਰਫੀ ਮਿਕਸ ਡੱਬਾ ਆ। ਚਲੋ ਮੈਂ ਖਾਣੀ ਆ ਜੀ ਮਿਕਸ। ਮੰਮੀ ਕਹਿੰਦੀ ਸੀ ਕਿ ਸਾਡੇ ਕੋਲ ਮੁੱਕਣੀ ਨਹੀਂ, ਮੇਰੇ ਕੋਲ ਕੱਲੀ ਕੋ, ਤੇ ਮੈਂ ਕਿਹਾ ਚਲੋ ਕੋਈ ਨਹੀਂ, ਆਪਾਂ ਆ ਜਾਂਦੇ ਆ ਖਾਣ ਮਠਿਆਈ। ਸੋ ਆਜੋ ਗਾਇਸ, ਜਿਹਨੇ ਜਿਹਨੇ ਮਠਿਆਈ ਖਾਣੀ। ਸੋ ਸਾਡੇ ਹੀ ਭੂਆ ਜੀ ਦੇ ਬੇਟੇ ਦੀ ਮੈਰਿਜ ਸੀ ਤੇ ਉਹ ਦੇ ਕੇ ਗਏ ਸੀ ਮਠਿਆਈ, ਤੇ ਮੰਮੀ ਵਿਚਾਰੀ ਇਕੱਲੇ ਆ ਤੇ ਉਹਨਾਂ ਕੋਲ ਤੇ ਮੁੱਕਣੀ ਨਹੀਂ ਸੀ। ਤੇ ਮੇਰੇ ਵੱਡੇ ਵੱਡੇ ਬ੍ਰਦਰ ਦੇ ਬੇਟੇ ਆ ਤੇ ਉਹਨਾਂ ਨੂੰ ਵੀ ਆਇਆ ਹੋਇਆ ਸੀ ਡੱਬਾ, ਤੇ ਪਰ ਉਹ ਨਿਆਣੇ ਇੱਥੋਂ ਵੀ ਖਾਣ ਡੇ ਸੀ, ਉੱਥੋਂ ਵੀ ਖਾਣ ਡੇ, ਤੇ ਹਨਾ ਮੁੱਕਣੀ ਨਹੀਂ ਇਕੱਲੇ ਬੰਦੇ ਕੋਲ। ਸੋ ਆਪਾਂ ਖਾਵਾਂਗੇ ਹੁਣ। ਆਜੋ ਗਾਇਸ। ਸੋ ਇੱਧਰ ਲਾਈ ਹੋਈ ਹੈ ਪਾਲਕ, ਧਨੀਆ। ਸੋ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਸੋਹਣੀ ਜੀ ਵੀਡੀਓ ਦੇ ਨਾਲ। Bye bye.